ਇਸ ਵਕਤ ਦੀ ਵੱਡੀ ਖਬਰ, ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਡਾ ਧਮਾਕਾ ਕਰ ਦਿੱਤਾ। ਦੱਸ ਦਈਏ, ਪਰਨੀਤ ਕੌਰ, ਮਹਾਰਾਣੀ ਪਰਨੀਤ ਕੌਰ ਬੀਜੇਪੀ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਜੀ ਹਾਂ, ਕੱਲ ਜੇਪੀ ਨੱਡਾ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਮੁਲਾਕਾਤ ਕੀਤੀ ਸੀ ਦਿੱਲੀ ਦੇ ਵਿੱਚ, ਜਿੱਥੇ ਉਹਨਾਂ ਦੀ ਤਸਵੀਰ ਵੀ ਸਾਹਮਣੇ ਆਈ ਸੀ, ਟਵੀਟ ਕੀਤਾ ਸੀ। ਤਾਂ ਉੱਥੇ ਉਸੇ ਵਿਚਕਾਰ ਹੁਣ ਵੱਡੀ ਖਬਰ ਇਹ ਆ ਰਹੀ ਹੈ ਕਿ ਜਿਹੜੇ ਮਹਾਰਾਣੀ ਪਰਨੀਤ ਕੌਰ ਨੇ, ਕਾਂਗਰਸ ਤੋਂ ਐਮਪੀ ਨੇ, ਪਟਿਆਲੇ ਤੋਂ ਐਮਪੀ ਨੇ ਮਹਾਰਾਣੀ ਪਰਨੀਤ ਕੌਰ, ਸੰਸਦ ਮੈਂਬਰ ਨੇ, ਉਹ ਹੁਣ ਬੀਜੇਪੀ ਵਿੱਚ ਜਾ ਰਹੇ ਹਨ, ਕਿਉਂਕਿ ਪਹਿਲਾਂ ਹੀ ਸਾਲ ਹੋ ਚੁੱਕਿਆ ਬੀਜੇਪੀ ਦਾ ਪੱਲਾ ਕੈਪਟਨ ਅਮਰਿੰਦਰ ਸਿੰਘ ਨੇ ਫੜ ਲਿਆ ਹੈ ਔਰ ਦੱਸਿਆ ਜਾ ਰਿਹਾ ਸੀ ਕਿ ਮਹਾਰਾਣੀ ਪਰਨੀਤ ਕੌਰ ਵੀ ਪੱਲਾ ਫੜਨਗੇ, ਪਰ ਉਸੇ ਵਿਚਕਾਰ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਹਾਰਾਣੀ ਪਰਨੀਤ ਕੌਰ ਬੀਜੇਪੀ ਵਿੱਚ ਜਾਣਗੇ ਔਰ ਬੀਜੇਪੀ ਤੋਂ ਟਿਕਟ ਮਿਲ ਸਕਦੀ ਹੈ। ਮਹਾਰਾਣੀ ਪਰਨੀਤ ਕੌਰ ਨੂੰ ਬੀਜੇਪੀ ਤੋਂ ਟਿਕਟ ਮਿਲ ਸਕਦੀ ਹੈ। ਦੱਸਦੀ ਕਿ ਜੋ ਲਗਾਤਾਰ ਰਾਜਾ ਵੜਿੰਗ, ਕਾਂਗਰਸ ਦੇ ਵੱਡੇ ਵਿਧਾਇਕ, ਹੋਰ ਵੀ ਜਿਹੜੇ ਵੱਡੇ ਵਿਧਾਇਕ ਸੀ, ਜਿਵੇਂ ਕਿ ਪ੍ਰਤਾਪ ਸਿੰਘ ਬਾਜਵਾ, ਰਾਣਾ ਗੁਰਜੀਤ ਜਾਂ ਹੋਰ ਪ੍ਰਗਟ ਸਿੰਘ ਦੀ ਗੱਲ ਕੀਤੀ ਜਾਵੇ, ਉਹ ਸਭ ਇਹ ਮੰਗ ਕਰ ਰਹੇ ਸੀ ਸੋਨੀਆ ਗਾਂਧੀ ਤੋਂ ਕਿ ਮਹਾਰਾਣੀ ਪਰਨੀਤ ਕੌਰ ਨੂੰ ਬਾਹਰ ਕਰ ਦਿੱਤਾ ਜਾਵੇ, ਪਰ ਉਸੇ ਵਿਚਕਾਰ ਸਸਪੈਂਡ ਵੀ ਕੀਤਾ ਹੋਇਆ ਸੀ। ਔਰ ਹੁਣ ਜਿਹੜਾ ਹੁਣ ਰਣ ਜਿਹੜਾ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ ਤਾਂ ਪੱਲਾ ਫੜਨ ਜਾ ਰਹੇ ਨੇ ਮਹਾਰਾਣੀ ਪਰਨੀਤ ਕੌਰ। ਆਪਣਾ ਜਿਹੜਾ ਸਮਾਂ ਸੀ, ਕਾਰਜਕਾਲ ਸੀ, ਉਹ ਕੰਪਲੀਟ ਕਰ ਲਿਆ ਤੇ ਉਸੇ ਵਿਚਕਾਰ ਬੀਜੇਪੀ ਦਾ ਜਿਹੜਾ ਪੱਲਾ ਚੰਡੀਗੜ੍ਹ ਫੜਨਗੇ ਔਰ ਉੱਥੇ ਹੀ ਸਾਬਕਾ ਕੈਬਨਿਟ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਮੌਕੇ ਤੇ ਮੌਜੂਦ ਹੋਣਗੇ। ਦੱਸਿਆ ਜਾ ਰਿਹਾ ਹੈ ਕਿ ਚੋਣਾਂ ਤੋਂ ਪਹਿਲਾਂ ਇਹ ਵੱਡਾ ਜਿਹੜਾ ਧਮਾਕਾ ਕੀਤਾ ਜਾ ਰਿਹਾ ਤੇ ਉੱਤੇ ਹੀ ਕੈਪਟਨ ਅਮਰਿੰਦਰ ਸਿੰਘ ਮੌਕੇ ਤੇ ਮੌਜੂਦ ਹੋਣਗੇ, ਭਲਕੇ ਬੀਜੇਪੀ ਵਿੱਚ ਸ਼ਾਮਲ ਹੋਣਗੇ ਮਹਾਰਾਣੀ ਪਰਨੀਤ ਕੌਰ। ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਭਾਜਪਾ ਵਿੱਚ ਸ਼ਾਮਲ ਹੋਣ ਤੇ ਲੰਮੇ ਸਮੇਂ ਤੋਂ ਜਿਹੜੇ ਕਿਆਸ ਲਗਾਏ ਜਾ ਰਹੇ ਸੀ, ਤਾਂ ਅਮਰਿੰਦਰ ਸਿੰਘ ਆਪਣੇ ਬੱਚਿਆਂ ਰਣਇੰਦਰ ਸਿੰਘ ਅਤੇ ਜੈ ਇੰਦਰ ਕੌਰ ਦੇ ਨਾਲ ਜਿਹੜਾ ਸਤੰਬਰ ਵੀਹ ਸੌ ਬਾਈ ਦੇ ਵਿੱਚ ਭਾਜਪਾ ਵਿੱਚ ਸ਼ਾਮਲ ਹੋਏ ਸਨ। ਪਰਨੀਤ ਕੌਰ ਨੇ ਜਿਹੜੇ ਜੋ ਉੱਨੀ ਸੌ ਨੜਿਨਵੇਂ ਵਿੱਚ ਤੇਰ੍ਹਵੀਂ ਲੋਕ ਸਭਾ ਚੋਣਾਂ ਤੋਂ ਲੋਕ ਸਭਾ ਵਿੱਚ ਪਟਿਆਲੇ ਦੀ ਨੁਮਾਇੰਦਗੀ ਕਰ ਰਹੀ ਹੈ ਔਰ ਉਦੋਂ ਤੋਂ ਹੀ ਲਗਾਤਾਰ ਜਿੱਤਦੀ ਆ ਰਹੀ ਹੈ। ਉੱਨੀ ਸੌ ਨੜਿਨਵੇਂ ਤੋਂ ਮਹਾਰਾਣੀ ਪਰਨੀਤ ਕੌਰ ਲਗਾਤਾਰ ਜਿੱਤਦੇ ਆ ਰਹੇ ਨੇ, ਪਟਿਆਲੇ ਤੋਂ ਐਮਪੀ ਨੇ, ਔਰ ਹੁਣ ਉਹ ਬੀਜੇਪੀ ਦਾ ਪੱਲਾ ਫੜਨਗੇ। ਦੱਸਿਆ ਜਾ ਰਿਹਾ ਹੈ ਕਿ ਜਿਹੜੀ ਮਹਾਰਾਣੀ ਪਰਨੀਤ ਕੌਰ ਆ ਉਹ ਕੱਲ੍ਹ ਨੂੰ ਪੱਲਾ ਫੜਨਗੇ, ਪਰ ਉਸੇ ਵਿਚਕਾਰ ਇਹ ਦੱਸਦੀ ਕਿ ਲਗਾਤਾਰ ਉੱਨੀ ਸੌ ਨੜਿਨਵੇਂ ਤੋਂ ਮਹਾਰਾਣੀ ਪਰਨੀਤ ਕੌਰ ਕਾਂਗਰਸ ਤੋਂ ਐਮਪੀ ਦੀ ਚੋਣ ਲੜਦੇ ਆ ਰਹੇ ਨੇ, ਜਿੱਤਦੇ ਆ ਰਹੇ ਨੇ, ਤਾਂ ਹੁਣ ਬੀਜੇਪੀ ਦਾ ਜਿਹੜਾ ਪੱਲਾ ਫੜਨਗੇ ਔਰ ਉਹਨਾਂ ਨੂੰ ਦੁਬਾਰਾ ਸੀਟ ਮਿਲ ਸਕਦੀ ਹੈ, ਚੋਣ ਮੈਦਾਨ ਵਿੱਚ ਉਤਾਰਨਗੇ। ਵੱਡੇ ਥੰਮ ਹੁਣ ਲੋਕ ਸਭਾ ਦੇ ਵਿੱਚ ਸਾਹਮਣੇ ਆ ਰਹੇ ਨੇ। ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ ਨੂੰ ਵੱਡੀ ਹਾਰ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਪਟਿਆਲਾ ਦਿੱਗਜ ਨੇਤਾ ਜਿੱਦਾਂ ਕਿ ਕੈਪਟਨ ਅਮਰਿੰਦਰ ਸਿੰਘ ਦਾ ਗੜ੍ਹ ਹੈ ਔਰ ਮਹਾਰਾਣੀ ਰਣਜੀਤ ਕੌਰ ਦਾ ਗੜ੍ਹ ਹੈ, ਜਿੱਤਣ ਦੇ ਦਾਅਵੇਦਾਰ ਨੇ ਮਹਾਰਾਣੀ ਰਣਜੀਤ ਕੌਰ। ਪਰ ਜਦੋਂ ਲੋਕ ਲਹਿਰ ਸੀ ਆਮ ਆਦਮੀ ਪਾਰਟੀ ਦੀ ਤਾਂ ਸਭ ਨੂੰ ਹਰਾ ਦਿੱਤਾ ਸੀ, ਪਰ ਹੁਣ ਲੋਕ ਸਭਾ ਹੈ, ਲੋਕ ਸਭਾ ਦੇ ਵਿੱਚ ਚੋਣਾਂ ਦੇ ਵਿੱਚ ਕੁਝ ਵੀ ਹੋ ਸਕਦਾ, ਕਿਉਂਕਿ ਵੱਡੇ ਜਿਹੜੇ ਚਿਹਰਿਆਂ ਨੂੰ ਬੀਜੇਪੀ ਉਤਾਰ ਰਹੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਬੀਜੇਪੀ ਵੱਡੇ ਚਿਹਰਿਆਂ ਨੂੰ ਉਤਾਰ ਰਹੀ, ਜਿਸ ਵਿਚਕਾਰ ਹੁਣ ਮਹਾਰਾਣੀ ਪਰਨੀਤ ਕੌਰ ਦੀ ਟਿਕਟ ਪੱਕੀ ਹੈ। ਪਟਿਆਲੇ ਤੋਂ ਮਹਾਰਾਣੀ ਪਰਨੀਤ ਕੌਰ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਹੋਣਗੇ, ਇਹ ਵੀ ਦੱਸਿਆ ਜਾ ਰਿਹਾ ਕਿ ਆਸ ਲਗਾਏ ਜਾ ਰਹੇ ਨੇ, ਪਰ ਇਹ ਪੱਕੇ ਸਬੂਤ ਹੋ ਚੁੱਕੇ ਨੇ, ਪੱਕਾ ਹੋ ਚੁੱਕਿਆ ਕਿ ਮਹਾਰਾਣੀ ਪਰਨੀਤ ਕੌਰ ਬੀਜੇਪੀ ਵਿੱਚ ਸ਼ਾਮਲ ਹੋਣਗੇ। ਪਹਿਲਾਂ ਕਾਂਗਰਸ ਵਿੱਚ ਉਹ ਲਗਾਤਾਰ ਉੱਨੀ ਸੌ ਨੜਿਨਵੇਂ ਤੋਂ ਜਿੱਤਦੇ ਆ ਆ ਰਹੇ ਸੀ ਪਟਿਆਲੇ ਤੋਂ, ਪਰ ਹੁਣ ਮਹਾਰਾਣੀ ਪਰਨੀਤ ਕੌਰ ਬੀਜੇਪੀ ਵਿੱਚ ਸ਼ਾਮਲ ਹੋਣਗੇ ਤੇ ਬੀਜੇਪੀ ਤੋਂ ਹੀ ਚੋਣ ਮੈਦਾਨ ਵਿੱਚ ਉਤਰਨਗੇ ਤੇ ਉਹਨਾਂ ਨੂੰ ਪਟਿਆਲੇ ਤੋਂ ਲੋਕ ਸਭਾ ਦੀ ਟਿਕਟ ਵੀ ਮਿਲਣ ਜਾ ਰਹੀ ਹੈ।